ਬਾਘਾ ਪੁਰਾਣਾ ਪੁਲਿਸ ਵੱਲੋਂ ਖੇਤਾਂ ਵਿੱਚੋਂ ਹੋ ਰਹੀਆਂ ਚੋਰੀਆਂ ਤੋਂ ਕਿਸਾਨਾਂ ਨੂੰ ਨਿਜਾਤ ਦਿਵਾਉਂਦੇ ਹੋਏ ਇੱਕ ਚੋਰ ਗਿਰੋਹ ਨੂੰ ਕਾਬੂ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਾਘਾ ਪੁਰਾਣਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਗਿਰੋਹ ਦੇ 8 ਮੈਂਬਰਾਂ ਨੂੰ ਚੋਰੀ ਦੇ ਸਮਾਨ ਸਮੇਤ ਫੜ ਲਿਆ ਹੈ। ਕਾਬੂ ਕੀਤੇ ਦੋਸ਼ੀਆਂ ਉੱਪਰ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਕਈ ਮੁਕੱਦਮੇ ਦਰਜ ਹਨ। ਥਾਣਾ ਬਾਘਾ ਪੁਰਾਣਾ ਦੇ ਮੁਖੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨਾਂ ਵਿੱਚ ਖੇਤਾਂ ਵਿੱਚੋਂ ਤੇਲ ਚੋਰੀ ਅਤੇ ਮੋਟਰਾਂ ਦੀਆਂ ਤਾਰਾਂ ਚੋਰੀ ਹੋਣ ਦੀਆਂ ਕਾਫੀ ਖਬਰਾਂ ਸਾਹਮਣੇ ਆਈਆਂ ਸਨ। ਜਸਵੀਰ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਚੰਨੂਵਾਲਾ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਉੱਪਰ ਕਾਰਵਾਈ ਕਰਦੇ ਹੋਏ ਬਾਘਾ ਪੁਰਾਣਾ ਪੁਲਿਸ ਵੱਲੋਂ ਜਾਲ ਵਿਛਾ ਕੇ 8 ਬੰਦਿਆਂ ਨੂੰ ਕਾਬੂ ਕੀਤਾ ਅਤੇ ਪੁੱਛਗਿੱਛ ਵਿੱਚ ਦੱਸਿਆ ਕਿ ਇਹਨਾਂ ਮਹੀਨਿਆਂ ਇਹ ਖੇਤਾਂ ਵਿੱਚੋਂ ਟਰਾਂਸਫਰ ਦਾ ਤੇਲ ਅਤੇ ਮੋਟਰਾਂ ਦੀਆਂ ਤਾਰਾਂ ਚੋਰੀ ਕਰਦੇ ਹਨ ਅਤੇ ਅੱਗੇ ਵੇਚ ਦਿੰਦੇ ਹਨ। ਗਿਰੋਹ ਦੇ ਕੁੱਲ 8 ਮੈਂਬਰ ਗ੍ਰਿਫਤਾਰ ਕੀਤੇ ਗਏ ਹਨ, ਜਿਨ੍ਹਾਂ ਵਿੱਚੋਂ 2 ਨਾਬਾਲਗ ਵੀ ਦੱਸੇ ਜਾ ਰਹੇ ਹਨ। ਦੋਨਾਂ ਨੂੰ ਫਰੀਦਕੋਟ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਪੁਲਿਸ ਵੱਲੋਂ ਕੀਤੀ ਗਈ ਮੁੱਢਲੀ ਪੁੱਛਗਿੱਛ ਵਿੱਚ ਇਹਨਾਂ ਨੇ ਦੱਸਿਆ ਕਿ ਇਹ ਕਿਸ-ਕਿਸ ਨੂੰ ਅੱਗੇ ਸਮਾਨ ਵੇਚਦੇ ਸਨ। ਪੁਲਿਸ ਵੱਲੋਂ ਇਹਨਾਂ ਪਾਸੋਂ 100 ਲੀਟਰ ਦੇ ਕਰੀਬ ਤੇਲ, 300 ਫੁੱਟ ਤਾਰ ਅਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ। ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੁਲਿਸ ਦੀ ਇਸ ਕਾਰਵਾਈ ਨਾਲ ਆਲੇ ਦੁਆਲੇ ਦੇ ਕਿਸਾਨ ਨੂੰ ਜ਼ਰੂਰ ਥੋੜੀ ਬਹੁਤ ਰਾਹਤ ਮਿਲਦੀ ਨਜ਼ਰ ਆਈ ਹੈ ਤੇ ਨਾਲ ਹੀ ਕਿਸਾਨ ਹੁਣ ਚੈਨ ਦੀ ਨੀਂਦ ਸੋ ਸਕਣਗੇ।
ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤਾਂ ਇੱਕ ਕੁਝ ਦਿਨ ਪਹਿਲਾਂ ਕਿਸਾਨ ਯੂਨੀਅਨ ਲੱਖੋਵਾਲ ਗਰੁੱਪ ਦੇ ਜਿਹੜੇ ਜਥੇਬੰਦੀ, ਉਹਨਾਂ ਵੱਲੋਂ ਇੱਕ ਨਿਊਜ਼ ਵੀ ਲਗਾਈ ਗਈ ਸੀ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਕਾਫੀ ਜਿਹੜੀਆਂ ਤਾਰਾਂ ਨੂੰ ਲੈ ਕੇ, ਟਰਾਂਸਫਾਰਮਰਾਂ ਨੂੰ ਲੈ ਕੇ ਤੇਲ ਨਿਕਲ ਰਿਹਾ, ਉਹਦੀਆਂ ਚੋਰੀਆਂ ਵਗੈਰਾ ਹੋ ਰਹੀਆਂ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਡੀਐਸਪੀ ਸਾਹਿਬ ਜੀ ਦੀ ਅਗਵਾਈ ਹੇਠ ਸਾਨੂੰ ਕੱਲ ਕਾਫੀ ਭਾਰੀ ਸਫਲਤਾ ਹਾਸਲ ਹੋਈ, ਕਿਉਂਕਿ ਜਸਬੀਰ ਸਿੰਘ ਜਿਹੜੇ ਚੰਨੂ ਵਾਲੇ ਦੇ ਰਹਿਣ ਵਾਲੇ ਆ, ਕੁਝ ਦਿਨ ਪਹਿਲਾਂ ਉਹਨਾਂ ਦੇ ਟਰਾਂਸਫਾਰਮਰ ਦੇ ਵਿੱਚੋਂ ਵੀ ਤੇਲ ਨਿਕਲ ਗਿਆ ਸੀ। ਸੋ ਉਹਦੀ ਸਾਡੇ ਕੋਲ ਥੋੜੀ ਇਨਫੋਰਮੇਸ਼ਨ ਸੀ, ਉਹਨਾਂ ਨੇ ਬਿਆਨ ਲਿਖਾਇਆ, ਜਿਸ ਨੂੰ ਲੈ ਕੇ ਅਸੀਂ FIR number 78 ਕੱਲ ਦੀ ਮਿਤੀ ਦੇ ਵਿੱਚ 379 IPC ਦੇ ਵਿੱਚ ਦਰਜ ਰਜਿਸਟਰ ਕੀਤੀ ਗਈ। ਉਸ ਤੋਂ ਬਾਅਦ ਉਹਦੀ ਤਫਤੀਸ਼ ਨੂੰ ਅੱਗੇ ਲਿਜਾਂਦੇ ਹੋਏ ਜਿਹੜੇ ਚੰਨੂਵਾਲਾ ਰੋਡ ਤੋਂ ਸਾਨੂੰ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੇ 8 ਦੋਸ਼ੀਆਂ ਨੂੰ ਜਿਹੜਾ ਅਸੀਂ ਕਾਬੂ ਕੀਤਾ ਗਿਆ। 8 ਦੋਸ਼ੀਆਂ ਦੇ ਕਾਬੂ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਕਰੀਬ 100 ਲੀਟਰ ਜਿਹੜਾ ਟਰਾਂਸਫਾਰਮਰਾਂ ਦਾ ਜਿਹੜਾ ਚੋਰੀ ਕੀਤਾ ਹੋਇਆ ਲੋਕਾਂ ਦਾ ਤੇਲ ਸੀਗਾ, ਉਹ ਬਰਾਮਦ ਕੀਤੀਆਂ ਗਈਆਂ ਕੇਨੀਆਂ ਅਤੇ 300 ਮੀਟਰ, 300 ਫੁੱਟ ਦੇ ਕਰੀਬ ਜਿਹੜੀ ਕੇਬਲ ਤਾਰ ਹੁੰਦੀ ਹੈ, ਮੋਟਰਾਂ ਨੂੰ ਜਾਂਦੀ ਹੈ, ਉਹ ਚੋਰੀ ਕੀਤੀ ਹੋਈ ਸੀ।
ਉਹ ਵੀ ਅਸੀਂ ਜਿਹੜੀ ਬਰਾਮਦ ਕੀਤੀ ਹੈ ਅਤੇ ਇੱਕ ਮੋਟਰਸਾਈਕਲ ਜਿਹੜੇ ਨੂੰ ਇਹ ਯੂਜ਼ ਕਰਦੇ ਸੀ, ਅਸੀਂ ਉਹ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ, ਜਿਹਦੇ ਤੇ ਪਿੰਡਾਂ ਦੇ ਵਿੱਚੋਂ ਗਵਾਹੇ ਗਵਾਹੇ ਰਾਤ ਨੂੰ ਚੋਰੀਆਂ ਕਰਕੇ ਲੈ ਕੇ ਆਉਂਦੇ ਸਨ। ਸੋ ਅੱਜ ਅਸੀਂ ਇਹਨਾਂ ਦਾ ਜਿਹੜਾ ਪੁਲਿਸ ਰਿਮਾਂਡ ਲਿਆ, ਪੁਲਿਸ ਰਿਮਾਂਡ ਦੇ ਦੌਰਾਨ ਸਾਨੂੰ 6 ਜਿਹੜੇ ਦੋਸ਼ੀ ਉਹਨਾਂ ਦਾ ਪੁਲਿਸ ਰਿਮਾਂਡ 2 ਦਿਨ ਦਾ ਮਿਲ ਚੁੱਕਿਆ ਹੈ ਅਤੇ ਦੋ ਦੋਸ਼ੀ ਜਿਹੜੇ ਸਤਨਾਮ ਸਿੰਘ ਅਤੇ ਜਸਪ੍ਰੀਤ ਸਿੰਘ, ਜਿਹੜੇ ਜੁਵਨਾਈਲ ਸੀ, ਜਿਨ੍ਹਾਂ ਦੀ ਉਮਰ 16-17 ਸਾਲ ਸੀ, ਸੋ ਉਹਨਾਂ ਨੂੰ ਅਸੀਂ ਜੇਲ੍ਹ ਫਰੀਦਕੋਟ ਭੇਜਿਆ ਗਿਆ ਹੈ। ਅੱਗੇ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜਿਹੜੇ ਇੱਕ ਦੋ ਕਬਾੜੀਏ ਉਹਨਾਂ ਦਾ ਇਹਨਾਂ ਨੇ ਨਾਮ ਲਿਆ ਜੋ ਸਾਧਾਂ ਵਾਲੀ ਬਸਤੀ ਦੇ ਰਹਿਣ ਵਾਲੇ ਨੇ ਅਤੇ ਇੱਕ ਦੋ ਫੇਰੀ ਵਾਲੇ ਨੇ ਜਿਹੜੇ ਜਿਨ੍ਹਾਂ ਦਾ ਨਾਮ ਲਿਆ ਸੀ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ ਅਤੇ ਹੋਰ ਵੀ ਜਿਹੜੀ ਕਾਫੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਇਹ ਜਿਹੜੇ ਦੋਸ਼ੀ ਹੈ, ਇਹ ਬੜੇ ਹੀ ਚੁਸਤ ਤੇ ਚਲਾਕ ਨੇ। ਪਹਿਲਾਂ ਵੀ ਇਹਨਾਂ ਦੇ ਉੱਪਰ ਚਿੜਕ ਥਾਣੇ ਅਤੇ ਸਮਾਲਸਰ ਥਾਣੇ ਅਤੇ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਪਰਚੇ ਦਰਜ ਨੇ। ਦੋ ਦੋਸ਼ੀ ਜਿਹੜਾ ਹਰਪ੍ਰੀਤ ਹੈ, ਉਹਦੇ ਉੱਪਰ ਕਾਫੀ ਪਰਚੇ ਦਰਜ ਨੇ। ਲਖਬੀਰ ਸਿੰਘ ਦੇ ਉੱਪਰ ਵੀ ਜਿਹੜੇ ਚੋਰੀ ਦੇ ਪਰਚੇ ਦਰਜ ਨੇ। ਇਹ ਜਿਹੜਾ ਸਰਗਨਾ ਇਹਨਾਂ ਨੇ ਸਾਰਾ ਗੈਂਗ, ਸੋ ਅਸੀਂ ਨੂੰ ਟਰੇਸ ਕੀਤਾ ਹੈ। ਤਫਤੀਸ਼ ਇਹਨਾਂ ਦੇ ਹੋਰ ਵੀ ਜਿਹੜੇ ਦੋਸ਼ੀ ਕਾਬੂ ਆ ਸਕਦੇ ਹਨ। ਇੱਕ ਇਹਨਾਂ ਦੇ ਇਸ ਦੇ ਵਿੱਚ ਆਇਆ, ਇੱਕ ਕੋਈ ਚਿੱਟਾ ਹਾਥੀ ਵੀ ਯੂਜ਼ ਕਰਦੇ, ਜਿਹਦੇ ਉੱਪਰ ਇਹ ਲੈ ਕੇ ਆਉਂਦੇ ਨੇ ਲੱਦ ਕੇ। ਅਸੀਂ ਉਹ ਵੀ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਬਰਾਮਦ ਕਰ ਲਵਾਂਗੇ ਅਤੇ ਅੱਗੇ ਤਫਤੀਸ਼ ਜਾਰੀ ਹੈ। IPC ਦੇ ਅਧੀਨ ਜਿਹੜਾ ਇਹਨਾਂ ਦੇ ਖਿਲਾਫ ਪਰਚਾ ਦਰਜ ਹੋ ਚੁੱਕਿਆ ਹੈ।
ਸਰ, ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਇਹ ਜਿਹੜੇ ਦੋ ਦੋਸ਼ੀ ਨੇ ਉਹ ਤਾਂ ਆਪਣੇ 6 ਦੋਸ਼ੀ ਸਮਾਧ ਭਾਈ ਦੇ ਰਹਿਣ ਵਾਲੇ ਨੇ ਅਤੇ ਦੋ ਦੋਸ਼ੀ ਨੇ ਜਿਹੜੇ ਇਹ ਸਿੰਘਾਂ ਵਾਲੇ ਦੇ ਰਹਿਣ ਵਾਲੇ ਨੇ।
ਸਰ,
ਪਰਚੇ ਸਰ ਚੋਰੀ ਦੇ ਦਰਜ ਆ ਜਾਂ ਕੋਈ ਹੋਰ ਵੀ ਪਰਚੇ ਦਰਜ ਇਹਨਾਂ ਦੇ?
ਨਹੀਂ, ਇਹਨਾਂ ਦੇ ਉੱਪਰ ਚੋਰੀ ਦੇ ਪਰਚੇ ਦਰਜ ਨੇ ਪਹਿਲਾਂ, ਇੱਕ ਦੇ ਉੱਪਰ 3 ਪਰਚੇ ਦਰਜ ਨੇ, ਟਰਾਂਸਫਾਰਮਰ ਤੇਲ ਵਾਲੇ ਅਤੇ ਮੋਟਰਸਾਈਕਲ ਚੋਰੀ ਦੇ ਵੀ ਦਰਜ ਨੇ।
ਸਰ, ਜਿਵੇਂ ਸ਼ਹਿਰ ਦੇ ਵਿੱਚ ਵੀ ਨਿੱਕੀਆਂ ਨਿੱਕੀਆਂ ਚੋਰੀਆਂ ਹੋ ਰਹੀਆਂ, ਪਰ ਕਈ ਵਾਰੀ ਤੁਹਾਡੇ ਕੋਲ ਸ਼ਿਕਾਇਤ ਨਹੀਂ ਪਹੁੰਚਦੀ, ਤਾਂ ਕੀ ਵਾਰਨਿੰਗ ਦੇਣਾ ਚਾਹੋਗੇ ਇਹੋ ਜਿਹੇ ਲੋਕਾਂ ਨੂੰ ਜੋ ਦੁਕਾਨਾਂ ਤੋਂ ਸਮਾਨ ਚੱਕ ਕੇ ਭੱਜ ਜਾਂਦੇ ਹਨ?
ਅਸੀਂ ਤਾਂ ਇਹੀ ਵਾਰਨਿੰਗ ਦੇਣੀ ਚਾਹੁੰਦੇ ਹਾਂ, ਵਾਰਨਿੰਗ ਨਹੀਂ ਸਮਾਂ ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਜੇਕਰ ਕਿਸੇ ਤਰ੍ਹਾਂ ਦੀ ਇਹੋ ਜਿਹੀ ਕੋਈ ਨਿੱਕੀ ਮੋਟੀ ਚੋਰੀ ਹੁੰਦੀ ਹੈ, ਸਾਡੇ ਤੁਰੰਤ ਧਿਆਨ ਦੇ ਵਿੱਚ ਲਿਆਂਦਾ ਜਾਵੇ, ਕਿਉਂਕਿ ਹੁਣ ਕੱਲ੍ਹ ਪਰਸੋਂ ਵੀ ਮੈਨੂੰ ਇੱਕ ਇਨਫੋਰਮੇਸ਼ਨ ਆਈ, ਕਹਿੰਦੇ ਕੋਈ ਸਾਡੀ ਦੁਕਾਨ ਦੇ ਉੱਤੋਂ ਕੋਈ ਠੰਡਾ ਵਗੈਰਾ ਲੈ ਕੇ ਚਲਾ ਗਿਆ। ਤਾਂ ਸੋ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ, ਉਹ ਨਿੱਕੀਆਂ ਵਾਰਦਾਤਾਂ ਜਦੋਂ ਉਹਨਾਂ ਨੂੰ ਹੌਸਲੇ ਹੋ ਜਾਂਦੇ, ਫਿਰ ਉਹ ਵੱਡੀਆਂ ਵਾਰਦਾਤਾਂ ਕਰਨ ਲੱਗ ਜਾਂਦੇ ਆ। ਜੇਕਰ ਉਹਨੂੰ ਉੱਥੇ ਹੀ ਨੱਥ ਪਾਈ ਜਾਵੇ ਤਾਂ ਫਿਰ ਉਹ ਅੱਗੇ ਤੋਂ ਜਿਹੜਾ ਵਾਰਦਾਤ ਕਰਨ ਤੋਂ ਗੁਰੇਜ਼ ਕਰਦੇ ਹਨ। ਇਸ ਕਰਕੇ ਅਸੀਂ ਇਹ ਲੋਕਾਂ ਨੂੰ ਕਹਿ ਰਹੇ ਹਾਂ, ਸੂਚਿਤ ਵੀ ਕਰ ਰਹੇ ਹਾਂ ਕਿ ਜੇਕਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਚੋਰੀ ਦੀ ਇਨਫੋਰਮੇਸ਼ਨ ਮਿਲਦੀ ਹੈ, ਉਹਨੂੰ ਦਰਗੁਜ਼ਰ ਨਾ ਕਰਿਆ ਕਰੋ, ਸਮਾਂ ਥਾਣੇ ਆ ਕੇ ਸਾਡੇ ਕੋਲ ਕੰਪਲੇਂਟ ਦਿਆ ਕਰੋ, ਅਸੀਂ ਉਹਦਾ ਪਿੱਛਾ ਕਰੀਏ, CCTV footage ਦਾ ਅਸੀਂ ਵਰਤੋਂ ਕਰਕੇ ਉਸ ਦੋਸ਼ੀ ਤੱਕ ਪਹੁੰਚੀਏ ਤਾਂ ਜੋ ਕਿ ਅੱਗੇ ਹੋਰ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕਣ।